ਪਿੰਡ ਦੀ ਤਾਂ ਵੱਖਰੀ ਕਹਾਣੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਜਦੋਂ ਇਲੈਕਸ਼ਨ ਹੋਏ ਸੀ ਤਾਂ ਆ ਬਾਈ ਆ ਜਿਹੜਾ ਇਹ ਆਮ ਆਦਮੀ ਪਾਰਟੀ ਵੱਲੋਂ ਖੜਿਆ ਸੀ ਇਲੈਕਸ਼ਨਾਂ ਦੇ ਵਿੱਚ ਸਰਪੰਚੀ ਤੇ, ਤਾਂ ਇੱਧਰ ਭੈਣ ਦੇਖ ਰਹੇ ਹੋ ਕਿ ਜਿਹੜੀ ਕਾਂਗਰਸ ਵੱਲੋਂ ਜਿਹੜੀ ਇਹ ਸਰਪੰਚ ਖੜੀ ਸੀ, ਜਦੋਂ ਪਿੰਡ ਵਾਲਿਆਂ ਨੇ ਵੋਟਾਂ ਪਾਈਆਂ ਤਾਂ ਇਹ ਬਾਈ ਹਾਰ ਗਏ, ਤਾਂ ਇੱਧਰ ਭੈਣ ਆ ਜਿਹੜੀ ਕਾਂਗਰਸ ਵੱਲੋਂ ਜਿੱਤ ਗਈ, ਪਰ ਇਹ ਬਾਈ ਨੇ ਇਹਨਾਂ ਨੂੰ ਵਧਾਈਆਂ ਦਿੱਤੀਆਂ। ਪਰ ਇਹ ਫੇਰ ਇੱਕ ਹੋ ਗਏ ਪਿੰਡ ਦਾ ਵਿਕਾਸ ਕਰਨ ਲਈ। ਪਰ ਕੁਝ ਲੋਕਾਂ ਨੂੰ ਚੰਗਾ ਨਹੀਂ ਲੱਗਿਆ, ਉਹ ਲੋਕਾਂ ਨੇ ਪਿੰਡ ਦੇ ਵਿੱਚ ਉਂਗਲਾਂ ਲਾਉਣ ਦੀਆਂ ਗੱਲਾਂ ਕਰਤੀਆਂ ਨੇ। ਤਾਂ ਆਓ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਆ। ਪਿੱਛੇ ਚਰਚਾ ਦੇ ਵਿੱਚ ਰਿਹਾ ਪਿੰਡ, ਕੀ ਗੱਲ ਕਰਦੇ ਆ, ਆਓ ਆਪਣੇ ਨਾਲ ਮੌਜੂਦਾ ਸਰਪੰਚ। ਅਹ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਅਮਨਦੀਪ ਕੌਰ, ਸਰਪੰਚ ਮੌਜੂਦਾ ਪਿੰਡ ਮੀਹਾਂ ਸਿੰਘ ਵਾਲੇ।
ਅੱਛਾ ਮੈਡਮ ਜੀ, ਅਹ, ਪਿੱਛੇ ਜੇ ਅ, ਚਰਚਾ ਰਿਹਾ ਕਿ ਜਿਹੜੀਆਂ ਇੱਟਾਂ ਜਿਹੜੀਆਂ ਨੇ ਉਹ ਦੋ ਨੰਬਰ ਦੀਆਂ ਗਲੀਆਂ ਦੇ ਵਿੱਚ ਲਾ ਰਹੇ ਹੋ ਤੁਸੀਂ, ਆ ਕੀ ਲੱਗਦਾ ਵਾ ਵੀ ਤੁਸੀਂ ਦੋ ਨੰਬਰ ਦੇ ਜਿਹੜੀਆਂ ਇੱਟਾਂ ਲਾ ਰਹੇ ਹੋ ਕਿ ਤੁਹਾਨੂੰ ਭੰਡਣ ਦੀ ਕੋਸ਼ਿਸ਼ ਕਰਦੀ ਹੈ?
ਹਾਂਜੀ। ਭੰਡਣ ਦੀ ਕੋਸ਼ਿਸ਼ ਕਰ ਰਹੇ ਆ ਸਰ, ਪਿੰਡ ਦੇ ਵਿੱਚ ਵਧੀਆ ਕੰਮ ਚੱਲ ਰਿਹਾ ਵਾ, ਪਿੰਡ ਦਾ ਕੰਮ ਨਹੀਂ ਚੱਲਣ ਦਿੰਦੇ, ਪਿੰਡ ਦਾ ਕੰਮ ਰੋਕਦੇ ਆ ਕੁਛ ਦੋ ਚਾਰ ਲੋਕ ਹੈਗੇ ਵੀ ਆ।
ਜੀ ਜੀ।
ਹਾਂਜੀ।
ਕੀ ਲੱਗਦਾ ਵਾ ਕਿ ਅਹ, ਕਾਂ- ਤੁਸੀਂ ਕਾਂਗਰਸ ਦੇ ਸਰਪੰਚ ਹੋ?
ਹਾਂ, ਨਹੀਂ ਨਹੀਂ ਸਰ, ਅਸੀਂ ਕੋਈ ਪਾਰਟੀਬਾਜ਼ੀ ਦੇ ਵਿਰੁੱਧ ਜਾਂ ਕੋਈ ਪਾਰਟੀਬਾਜ਼ੀ ਦੇ ਥਰੂ।
ਤਾਂ ਮੇਰੀ ਗੱਲ ਸੁਣੋ, ਤੁਸੀਂ ਕਾਂਗਰਸ ਦੇ ਸਰਪੰਚ ਆ, ਸਰਕਾਰ ਆ ਆਮ ਆਦਮੀ ਪਾਰਟੀ ਦੀ, ਆ ਕੀ ਲੱਗਦਾ ਕਿ ਡਿੱਕਾ ਕੌਣ ਬਣ ਰਿਹਾ ਤੁਹਾਡਾ?
ਹਾਂਜੀ, ਕੰਮ ਨਹੀਂ ਅਸੀਂ ਏਦਾਂ। ਹਾਂਜੀ। ਹਾਂਜੀ। ਅਸੀਂ ਪਾਰਟੀਬਾਜ਼ੀ ਤੋਂ ਉੱਠ ਕੇ ਅਸੀਂ ਕੰਮ ਕਰਾ ਰਹੇ ਹਾਂ।
ਜੀ।
ਹਾਂਜੀ, ਕੁਛ ਪਾਰਟੀਬਾਜ਼ੀ ਦੇ ਵਿੱਚ ਕੋਈ ਹੈਗੇ ਕਰਦੇ ਆ, ਪਰ ਸਾਡੀ ਪੰਚਾਇਤ ਦਾ ਕੋਈ ਇਹ ਕੰਮ ਨਹੀਂ ਹੈਗਾ ਕਿ ਅਸੀਂ ਪਾਰਟੀਬਾਜ਼ੀ ਤੋਂ ਵੀ ਵੱਖਰਾ ਕੰਮ ਕਰਨਾ। ਅਸੀਂ ਮਤਲਬ ਕਿ ਸਾਰਿਆਂ ਦੇ ਨਾਲ ਰਲ ਮਿਲ ਕੇ ਸਾਰੇ ਕਰ ਰਹੇ ਹਾਂ ਕੰਮ।
ਅਹ ਜਿਹੜੀਆਂ ਅ, ਇੱਟਾਂ ਜਿਹੜੀਆਂ ਉਹ ਕੈਮਰੇ ਸਾਹਮਣੇ ਤੋੜ ਰਹੇ ਸੀ, ਕੀ ਲੱਗਦਾ ਸੀ?
ਉਹ ਸਰ ਵਿੱਚੋਂ ਕੋਈ ਦੋ ਚਾਰ ਹੋ ਵੀ ਸਕਦੀਆਂ, ਐਡੀ ਮਾੜੀ ਇੱਟ ਨਹੀਂ ਹੈਗੀ ਕਿ ਸਾਰੇ ਪਿੰਡ ਵਾਲੇ ਸਾਡੇ ਨਾਲ ਮੌਜੂਦ ਆ, ਪੰਚ ਸਾਡੇ ਨਾਲ ਮੇਰੇ ਨਾਲ ਮੌਜੂਦ ਆ, ਸਾਰੇ ਸਾਰਿਆਂ ਨੂੰ ਪਤਾ ਵੀ ਪਿੰਡ ਦਾ ਕੰਮ ਬਹੁਤ ਵਧੀਆ ਚੱਲਦਾ ਪਿਆ, ਇੱਟ ਬਹੁਤ ਜ਼ਿਆਦਾ ਵਧੀਆ ਆਈ ਹੋਈ ਹੈ। ਤੇ ਵਿੱਚੋਂ ਕੁਛ ਦੋ ਚਾਰ ਲੋਕ ਹੁੰਦੇ ਆ ਪਿੰਡ ਦੇ ਵਿੱਚ ਲੱਤਾਂ ਖਿੱਚਣ ਵਾਲੇ, ਉਹਨਾਂ ਦਾ ਕੰਮ ਹੀ ਇਹ ਹੈ, ਕਰ ਲੈਣ ਉਹ, ਕੋਈ ਗੱਲ ਨਹੀਂ।
ਅੱਛਾ, ਆ ਪਿੱਛੇ ਕੈਮਰੇ ਦੇ ਸਾਨੂੰ ਪਤਾ ਲੱਗਿਆ ਕਿ ਸਰਪੰਚੀ ਦੀ ਗੱਲ ਹੋਈ ਸੀ ਵੀ ਕੁਛ ਤੁਸੀਂ ਕਰ ਲਓ, ਨਹੀਂ ਸਾਨੂੰ ਦੇ ਦਿਓ, ਕੀ ਲੱਗਦਾ, ਕੀ ਕਹਿੰਦੇ?
ਹਾਂਜੀ ਹਾਂਜੀ ਸਰ, ਇਹ ਸਾਡੇ ਤੋਂ ਭੰਡਣ ਦੀ ਕੋਸ਼ਿਸ਼ ਹੈ ਸਾਨੂੰ ਤਾਂ ਕਰਦੇ ਆ ਕਿ ਇਹ ਸਾਡੇ ਤੋਂ ਛੇ ਛੇ ਮਹੀਨੇ ਪਹਿਲਾਂ ਸਾਡੇ ਤੇ ਸਰਪੰਚੀ ਮੰਗਦੇ ਸੀਗੇ, ਅਸੀਂ ਸਰਪੰਚੀ ਨਹੀਂ ਦੇਣੀਗੀ।
ਜੀ।
ਜੇ ਹੁਣ ਆਪਾਂ ਕਿਸੇ ਨੂੰ ਤਾਂ ਸਿਖਰ ਤੇ ਚੜਾ ਦਿੱਤਾ, ਚਲ ਉਹਨਾਂ ਨੇ ਸਾਨੂੰ ਰਲ ਮਿਲ ਕੇ ਬਣਾ ਹੀ ਦਿੱਤਾ, ਤੇ ਥੋੜੀ ਵੀ ਸਿਖਰ ਤੇ ਚੜਾ ਕੇ ਤਾਂ ਪੌੜੀ ਖਿੱਚ ਦੇਣੀ ਥੱਲੇ ਨੂੰ।
ਮਤਲਬ ਤੁਸੀਂ ਵੋਟਾਂ ਨਾਲ ਬਣੇ ਹੋ?
ਹਾਂ, ਵੋਟਾਂ ਨਾਲ ਬਣੇ ਆ ਅਸੀਂ।
ਅੱਛਾ,
ਅਸੀਂ ਕਿਹੜਾ ਸਹਿਮਤੀ ਨਾਲ ਬਣੇ ਆ ਕਿ ਸਾਡੇ ਤੋਂ ਸਰਪੰਚੀ ਕਹਣਗੇ? ਸਰਪੰਚੀ ਮੰਗਦੇ, ਅਸੀਂ ਨਹੀਂ ਦੇਣੀ। ਇਸੇ ਵਿਰੋਧ ਦੇ ਵਿੱਚ ਸਾਡੇ ਨਾਲ ਗਲੀ ਦਾ ਰੌਲਾ ਚੱਲਦਾ ਕਿ ਇਹ ਇੱਟ ਮਾੜੀ ਲਾਉਂਦੇ ਆ, ਸਾਡੇ ਵਿਰੋਧ ਬੋਲਦੇ ਆ ਉਹ।
ਮਤਲਬ ਤੁਸੀਂ ਜਿਹੜਾ ਵਿਕਾਸ ਨੂੰ ਲੈ ਕੇ ਜਾਤ ਪਾਤ ਨੂੰ ਜਾਂ ਅ, ਅ, ਅਹ, ਦੂਜੇ ਨੂੰ ਕਹਿ ਦਈਏ ਅਕਾਲੀ ਦਲ ਜਾਂ ਕਾਂਗਰਸ ਨੂੰ ਲੈ ਕੇ ਤੁਸੀਂ ਇੱਕ ਪੱਖੀ ਕੰਮ ਕਰ ਰਹੇ ਹੋ, ਜਿਹੜੀ ਉਹਨਾਂ ਦੀ ਗਲੀ ਬਣ ਰਹੀ ਹੈ, ਉਹਨਾਂ ਦੀ ਗਲੀ ਸੀ ਉਹ?
ਹਾਂਜੀ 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 ਹਾਂਜੀ। ਨਹੀਂ ਸਰ, ਜਿਨ੍ਹਾਂ ਦੇ ਬਾਹਰ ਅੱਗੇ ਗਲੀ ਹੈ, ਜਿਨ੍ਹਾਂ ਦੀ ਗਲੀ ਬਣਦੀ ਪਈ ਆ, ਉਹ ਉਹ ਨਹੀਂ ਕੁਝ ਬੋਲੇਗੇ।
ਜੀ।
ਜਿਹੜੇ ਦੂਸਰੀ ਪਾਰਟੀ ਦੇ, ਪਰ ਮੈਂ ਪਾਰਟੀ ਦੀ ਬਾਜ- ਗੱਲ ਨਹੀਂ ਕਰਨੀਗੀ, ਪਰ ਹੁਣ ਮੈਨੂੰ ਮਜਬੂਰ ਕਰਦੇ ਪਏ ਇਹ ਗੱਲ ਕਰਨ ਲਈ। ਉਹ ਅਕਾਲੀ ਪਾਰਟੀ ਦੇ ਦੋ ਚਾਰ ਬੰਦੇ ਹੈਗੇ ਆ ਜਿਹੜੇ ਉਹ ਸਾਨੂੰ ਖਰਾਬ ਕਰਦੇ ਆ। ਹਾਂਜੀ।
ਅੱਛਾ ਜੀ।
ਬੂਟਾ ਤਾਂ ਜਿਹੜਾ ਹੈਗਾ ਟੋਟ, ਉਹ ਤਾਂ ਮਤਲਬ ਬਹੁਤ ਜ਼ਿਆਦਾ ਹੀ ਉਹ ਕਰਦਾਗਾ, ਉਹ ਵੀ ਕੰਮ ਮੈਂ ਨਹੀਂ ਹੋਣ ਦੇਣਾ। ਜੇ ਮਤਾ ਪਵਾਉਣਾ ਬੂਟਾ ਤੇ ਕਿੰਦਾ ਕਹਿੰਦੇ ਆ ਵੀ ਸਾਨੂੰ ਦਸ ਹਜ਼ਾਰ ਰੁਪਈਆ ਚਾਹੀਦਾ, ਅਸੀਂ ਫੇਰ ਮਤਾ ਪਾਵਾਂਗੇ।
ਨਹੀਂ, ਕਾਂਗਰਸ ਦੀ ਨਹੀਂ ਸਰਕਾਰ, ਨਾ ਅਕਾਲੀਆਂ ਦੀ ਸਰਕਾਰ, ਸਰਕਾਰ ਆਮ ਆਦਮੀ ਪਾਰਟੀ ਦੀ, ਉਹ ਦਸ ਹਜ਼ਾਰ ਕਾਹਦਾ ਮੰਗਦੇ ਨੇ?
ਉਹ ਸਾਈਨ ਕਰਾਈ ਦੇ, ਸਾਈਨ ਕਰਾਈ ਦੇ ਮੰਗਦੇ ਜੀ।
ਹਾਂਜੀ, ਕਾਹਦਾ ਕਾਹਦਾ ਜੀ ਸਰ?
ਮਤੇ ਤੇ ਜਦੋਂ ਮਤਾ ਪਾਉਣਾ ਪਿੰਡ।
ਵੀ ਜੇ ਅਸੀਂ ਇਹ ਮਤਾ ਪਾਉਣਾ ਨਾ ਤੇ ਫੇਰ ਵੀ ਅਸੀਂ ਪੈਸੇ ਦਸ ਹਜ਼ਾਰ ਲੈ ਕੇ ਸਾਈਨ ਕਰਾਂਗੇ।
ਉਹ ਉਹ ਤਾਂ ਲੈ ਹੀ ਨਹੀਂ ਸਕਦੇ।
ਉਹ ਆਂਦੇ ਸਾਨੂੰ ਆਖੇ ਪੈਸੇ ਚਾਹੀਦੇ ਆ, ਫੇਰ ਮੁੱਲ ਦੇ ਸਾਈਨ ਦੇਣੇ ਅਸੀਂ।
ਹਾਂਜੀ।
ਅਸੀਂ ਤਾਂ ਇਹ ਆਣੇ ਵੀ ਕੰਮ ਇੱਕ ਨੰਬਰ ਹੋ ਜਾਂਦਾ। ਅ, ਇੱਟ ਤਾਂ ਇਲਜ਼ਾਮ ਲਾਇਆ ਸਾਡੇ, ਇੱਕ ਨੰਬਰ ਇੱਟ ਆ।
ਅਹ ਸਰਪੰਚ ਸਾਹਿਬ, ਕੀ ਲੱਗਦਾ, ਤੁਸੀਂ ਵੀ ਕਹਿ ਰਹੇ ਸੀ ਅਹ, ਪੈ- ਪੈਸੇ ਮੰਗਦੇ?
ਹਾਂਜੀ ਸਰ, ਸਾਨੂੰ ਉਹਨਾਂ ਨੇ ਕਿਹਾ ਹੋਇਆ ਸੀ, ਲੋਕਾਂ ਕੋਲ ਵੀ ਕਹਿੰਦੇ ਆ, ਸਾਡੇ ਮੂੰਹ ਤੇ ਵੀ ਕਹਿੰਦੇ ਸੀ, ਕਿਹਾ ਸੀਗਾ ਉਹਨਾਂ ਨੇ ਕਿ ਜਦੋਂ ਵੀ ਕੋਈ ਪਿੰਡ ਦਾ ਮਤਾ ਪਾਉਣਾ ਵਾ ਤੇ ਵੀ ਅਸੀਂ ਦਸ ਹਜ਼ਾਰ ਰੁਪਈਆ ਲਿਆ ਕਰਨਾ ਵਾ, ਸਾਨੂੰ ਵਿੱਚੋਂ ਪੈਸੇ ਚਾਹੀਦੇ ਆ।
ਨਹੀਂ ਨਹੀਂ, ਪੈਸੇ ਮੰਗਦੇ ਕਾਹਤੋਂ ਆ?
ਅਸੀਂ ਬਣੇ ਬਸ ਵੈਸੇ ਸਾਈਨ ਕਰਾਈ ਦੇ ਪੈਸੇ, ਮੂੰਹਾਂ ਤੋਂ ਵੈਸੇ ਮੰਗ ਨਹੀਂ ਸਕਦੇ ਸਿੱਧਾ ਕਿ ਸਾਡੇ ਤੋਂ, ਉਹ ਬਹਾਨੇ ਨਾਲ ਪੈਸੇ ਭਾਲਦੇ ਆ ਸਾਡੇ ਤੋਂ।
ਨਾ
ਮੌਜੂਦਾ ਮੈਂਬਰ ਆ, ਪੰਚਾਇਤ ਮੈਂਬਰ ਹੋ ਕੇ ਵੀ ਉਹ ਰਿਸ਼ਵਤ ਲੈਂਦਾ ਵਾ, ਇਹ ਬਹੁਤ ਜ਼ਿਆਦਾ ਮਾੜੀ ਗੱਲ ਆ ਉਹਦੇ ਵਾਸਤੇ, ਚੰਗੀ ਗੱਲ ਨਹੀਂ
ਹਾਂ
ਨਹੀਂ, ਲੋਕਾਂ ਨੇ ਜਦੋਂ ਵੋਟਾਂ ਮਤਲਬ ਪਾਈਆਂ ਸੀ, ਲੋਕਾਂ ਨੇ ਕਿਹੜਾ ਪੈਸੇ ਦੇ ਕੇ ਉਹ ਪੈਸੇ ਦਿੱਤੇ ਇਹਨਾਂ ਨੇ ਵੀ ਸਾ- ਉਹਨਾਂ ਨੂੰ ਜਿਤਾਇਆ ਹੈ।
ਹੈਗੀ ਗੀ ਇਹ।
ਹੁਣ ਉਹ ਪ- ਮਤਿਆਂ ਦੇ ਪੈਸੇ ਮੰਗਦੇ ਆ।
ਪਹਿਲੀ ਤਾਂ ਗੱਲ ਇਹ ਹੈ, ਜਿਹੜਾ ਬੂਟਾ ਉਹਨੇ ਸਾਡੇ ਪੈਸੇ ਖਾਦੇ ਆ, ਨਰੇਗਾ ਦੇ ਪੈਸੇ ਖਾਦੇ, ਤਿੰਨ ਤਿੰਨ ਮਹੀਨੇ ਕੰਮ ਕਰਵਾ ਕੇ ਖਾਦੇ ਪੈਸੇ ਸਾਡੇ, ਸਾਨੂੰ ਇੱਕ ਰੁਪਈਆ ਨਹੀਂ ਦਿੱਤਾ ਉਹਨੇ।
ਰਹੀਆਂ ਨੇ, ਸੀਮੈਂਟ ਲੱਗ ਰਿਹਾ, ਇਹ ਦੋ ਨੰਬਰ ਦਾ ਲੱਗ ਰਿਹਾ ਕਿ ਇੱਕ ਲੱਗਿਆ?
ਨਹੀਂ, ਇੱਕ ਨੰਬਰ ਦਾ, ਇੱਕ ਨੰਬਰ ਲੱਗ
ਹਾਂਜੀ ਹਾਂਜੀ, ਕੀ ਲੱਗਦਾ ਵਾ?
ਇੱਕ ਨੰਬਰ ਲੱਗ ਰਿਹਾ ਜੀ।
ਤੁਸੀਂ ਮਿਸਤਰੀ ਹੋ, ਤਾਂ ਜ- ਜਿਹੜੀ ਇੱਥੋਂ ਦੀ ਵੀਡੀਓ ਵਾਇਰਲ ਕੀਤੀ ਹੈ ਵੀ ਦੋ ਨੰਬਰ ਦਾ ਲੱਗ ਰਿਹਾ?
ਹਾਂਜੀ ਹਾਂਜੀ ਹਾਂਜੀ। ਨਹੀਂ ਲੱਗ ਰਿਹਾ ਜੀ, ਨਹੀਂ ਲੱਗ ਰਿਹਾ, ਵਧੀਆ ਮਾਲ ਲੱਗ ਰਿਹਾ।
ਹਾਂਜੀ। ਅੱਛਾ ਜੀ।
ਹਾਂਜੀ।
ਇਹਨਾਂ ਨੇ ਉੱਥੇ ਚਪੈਦੇ ਵੱਢੇ, ਠੀਕ ਆ ਜੀ।
ਅੱਛਾ ਜੀ।
ਮੇਰੀ ਵਾਈਫ ਆ ਸਰਪੰਚ, ਸਾਨੂੰ ਇੱਕ ਵਾਰ ਨਹੀਂ ਪੁੱਛਿਆ ਦਰਖਤ ਵੱਢਣ ਲੱਗਿਆ, ਪੰਚਾਇਤੀ ਰਾਹ ਦੇ ਉੱਤੇ ਦਰਖਤ ਲੱਗੇ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ ਸੀ ਉੱਥੋਂ ਦਰਖਤ ਵੱਢਣ ਦਾ। ਮੈਂ ਕਨੌਲੀ ਪਹੁੰਚਿਆ, ਮੈਂ ਕਿਹਾ ਬਾਈ ਜੀ ਆਹ ਕੀ ਕਰ ਰਹੇ ਹੋ?
ਜੀ।
ਕਹਿੰਦਾ ਜੀ ਤੁਹਾਡਾ ਪਿੰਡ ਦੇ ਵਿੱਚ ਕੰਮ ਆ, ਇੱਥੇ ਮੇਰਾ ਸਾਰਾ ਕੁਝ ਸਿਸਟਮ ਵੀ ਮੈਂ ਆਪਦੇ ਤਰੀਕੇ ਨਾਲ ਚੱਲਣਾ ਇੱਥੇ।
ਨਹੀਂ, ਉਹਦੇ ਆਪਦੇ ਖੇਤ 'ਚ ਸੀਗੇ, ਘਰ 'ਚ ਸੀ?
ਨਹੀਂ ਜੀ,
ਜੀ
ਪੰਚਾਇਤੀ ਰਾਹ ਤੇ ਸੀਗੇ ਸਰ।
ਪੰਚਾਇਤੀ ਰਾਹ ਦੇ ਉੱਤੇ ਆ ਜੀ।
ਜੀ।
ਵੱਡੇ ਇਹਨੇ, ਆਪਾਂ ਹੋਰ ਕਿਸੇ ਦਾ ਨਾਂ ਨਹੀਂ ਲੈਂਦੇ, ਬੂਟਾ ਸਿੰਘ ਨੇ ਵਢਾਏ ਆ ਵੇਚ ਕੇ ਵੱਢ ਕੇ।
ਜੰਗਲਾਤ ਮਹਿਕਮੇ ਤੋਂ ਪਰਮਿਸ਼ਨ ਲਈ ਸੀ?
ਨਹੀਂ ਜੀ, ਕਿਤੋਂ ਪਰਮਿਸ਼ਨ ਨਹੀਂ ਲਈ, ਨਾ ਸਾਨੂੰ ਦੱਸਿਆ ਇਹਨਾਂ ਨੇ, ਬਿਨਾਂ ਪੁੱਛੇ ਤੋਂ ਹੀ ਰੁੱਖ ਵੱਢ ਦਿੱਤੇ।
ਨਾ ਜੀ ਨਾ।
ਕੀ ਲੱਗਦਾ ਕਿ ਸੈਕਟਰੀ ਨੂੰ ਪਤਾ ਸੀ ਪਿੰਡ ਦੇ ਨੂੰ?
ਨਹੀਂ ਜੀ, ਸੈਕਟਰੀ ਨੂੰ ਮੈਂ ਦੱਸਿਆ ਜੀ ਬਾਅਦ ਵਿੱਚ, ਮੈਂ ਕਿਹਾ ਆਹ ਕੰਮ ਕੀਤਾ ਸਾਡੀ।
ਸੈਕਟਰੀ ਨੇ ਐਕਸ਼ਨ ਨਹੀਂ ਲਿਆ?
ਸੈਕਟਰੀ ਐਕਸ਼ਨ ਲੈ ਰਿਹਾ ਜੀ, ਲੈਣਗੇ ਐਕਸ਼ਨ।
ਨਹੀਂ, ਤਿੰਨ ਸਾਲ ਤੋਂ ਉੱਪਰ ਹੋ ਗਈ ਸਰਕਾਰ ਬਣੀ ਨੂੰ, ਐਕਸ਼ਨ ਅਜੇ ਲਿਆ ਨਹੀਂ।
ਨਹੀਂ ਸਰ, ਮਸਲਾ ਇਹ ਨਾ
ਸਰ, ਦਰ- ਦਰਖਤ ਹੁਣ ਵੱਡੇ ਆਣ ਨੇ, ਹੋ ਗਿਆ ਦੋ ਕੁ ਮਹੀਨੇ, ਡੇਢ ਦੋ ਮਹੀਨੇ ਹੋ ਗਿਆ, ਹੁਣ ਵੱਡੇ ਆ। ਇਹਨੇ ਕਿਸੇ ਵੀ ਪੰਚਾਇਤ ਦਾ, ਪੰਚਾਇਤ ਨੂੰ ਨਹੀਂ ਪੁੱਛਿਆ, ਕਿਸੇ ਮੈਂਬਰ ਨੂੰ ਨਹੀਂ ਪੁੱਛਿਆਗਾ, ਕਿਸੇ ਨੂੰ ਨਹੀਂ ਪੁੱਛਿਆ। ਇਹਨੇ ਆਪਦੀ ਮਰਜ਼ੀ ਨਾਲ ਦਰਖਤ ਵਢਾ ਦਿੱਤੇ। ਪੰਚਾਇਤੀ ਜਗ੍ਹਾ ਸੀ, ਪੰਚਾਇਤੀ ਦਰਖਤ ਸੀਗੇ, ਇਹਨਾਂ ਨੂੰ ਇੱਕ ਵਾਰੀ ਪੁੱਛਣਾ ਤਾਂ ਬਣਦਾ ਸੀਗਾ ਕਿ ਆਪਾਂ ਭਾਈ ਦਰਖਤ ਵੱਢਣੇ ਆ। ਉਹ ਦਰਖਤ ਦਾ ਕਿਸੇ ਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ, ਪੰਚਾਇਤ ਨੂੰ ਕਿਸੇ ਨੂੰ ਕੋਈ ਕੁਛ ਨਹੀਂ ਦੱਸਿਆ ਗਿਆ ਇਹਨੇ ਵੀ ਕਿੰਨੇ ਦੇ ਵਿੱਚ ਆ, ਕਿੰਨੇ ਦੇ ਵੱਢੇ ਆ, ਕੀ ਗੱਲ ਆ, ਕੀ ਬਾਤ ਆ।
ਸਾਲ ਸਰਪੰਚੀ ਦੇ ਦੇ।
ਅੱਛਾ ਜੀ।
ਇਹਨੂੰ ਕਹਿੰਦੇ ਇਹ ਹੁਣ ਉਦਣ ਇਹਨੇ ਸਾਨੂੰ ਫੋਨ ਲਾਇਆ, ਇਹਨੂੰ ਪੰਚਾਇਤ ਦੀ ਬੋਲੀ ਹੋਣ ਤੋਂ ਇੱਕ ਦਿਨ ਪਹਿਲਾਂ ਉੱਥੇ ਮੋਟਰ ਦੇ ਉੱਤੇ ਸੱਦਿਆ। ਮੋਟਰ ਤੇ ਸੱਦ ਕੇ ਕਹਿੰਦੇ ਉੱਥੇ ਵੀ ਸਾਨੂੰ ਸਰਪੰਚੀ ਦੇ, ਤੂੰ ਸਾਡੇ ਨਾਲ ਗੱਲ ਕੀਤੀ ਸੀਗੀ। ਗੱਲ ਇਹਨੇ ਵਿਚਾਰੇ ਨੇ ਕਾਹਦੀ ਕੀਤੀ ਆ? ਸਾਰੇ ਪਿੰਡ ਨੇ ਤਾਂ ਵੋਟਾਂ ਪਾ ਕੇ ਬਣਾਇਆ, ਠੀਕ ਆ। ਇੱਕ ਬੰਨੇ ਹੁਣ ਡੇਢ ਸੌ ਵੋਟ ਕੱਲੇ ਸਾਡੇ ਦਸਾਂਝ ਭਾਈਚਾਰੇ ਦੀ, ਬਾਕੀ ਸਾਰੇ ਆਹ ਪਿੰਡ ਦੇ ਵੋਟ ਪਾਈ ਚਾਰ ਸਾਢੇ ਚਾਰ ਸੌ ਇਹਨੂੰ ਵੋਟ ਪਾਈ ਆ, ਤੇ ਉਹ ਵੀਹਾਂ ਵੋਟਾਂ ਵਾਲਿਆਂ ਨੂੰ ਕਿੱਥੋਂ ਸਰਪੰਚੀ ਮਿਲ ਜੂਗੀ?
ਅਹ ਕੀ ਲੱਗਦਾ ਕਿ ਉਹ ਦਬਾਅ ਪਾ ਰਹੇ?
ਦਬਾਅ ਹੀ ਪਾਉਂਦੇ ਆ, ਦਬਾਅ ਪਾ ਕੇ ਹੀ ਕੰਮ ਰੋਕਦੇ ਆ, ਹੋਰ ਕਰ। ਠੀਕ ਆ, ਜੇ ਕੋਈ ਕੰਮਕਾਰ ਆ ਗਾਂਹ ਕਰਨ ਦਾ ਕੋਈ ਸੋਚਦਾ, ਉਹ ਪਹਿਲਾਂ ਹਾਜ਼ਰ ਹੋ ਜਾਂਦੇ ਆ, ਐਵੇਂ ਕੈਮਰੇ ਲੈ ਕੇ ਤੁਰਿਆ ਫਿਰਦਾ, ਆ ਇੱਟ ਮਾੜੀ ਆ, ਇੱਥੇ ਸੀਮੈਂਟ ਨਹੀਂ ਪਾਇਆ, ਉੱਤੇ ਨਹੀਂ ਪਾਇਆ ਹੈਗਾ, ਤੇ ਉਹ ਉਹਨੇ ਆਪਦੇ ਕੋਲੋਂ ਪਾਉਣਾ, ਪਿੱਛੋਂ ਆਊਗਾ ਤੇ ਉਹ ਕੁਛ ਲਾਊਗਾ।
ਅਹ ਕਹਿੰਦੇ ਜੀ ਅਹ ਸੀਮੈਂਟ
ਅਜੇ ਵੀ ਨਹੀਂ ਕੁਛ ਆਇਆਗਾ, ਪੰਚਾਇਤੀ ਪੈਸੇ ਰੱਖੇ ਅਸੀਂ ਆਪਦੀ ਪੈਲੀ ਦੇ।
ਅੱਛਾ ਜੀ।
ਪੰਚਾਇਤ ਦੇ ਪੈਸੇ ਚੱਲਦੇ।
ਹਾਂਜੀ।
ਪੰਚਾਇਤ ਦੇ ਪੈਸੇ ਹੀ ਲਾਏ।
ਜੇ ਆਪਾਂ ਪਿੰਡ ਦੇ ਪੈਸੇ ਨਾ ਪਿੰਡ ਤੇ ਲੱਗਣ ਦੇਵਾਂਗੇ ਤੇ ਉਹਨਾਂ ਦਾ ਫਾਇਦਾ ਕੀ ਆ?
ਪਿੰਡ ਵਾਲੇ ਲ- ਲੋਕ ਅ, ਇੱਟਾਂ ਕੋਲੇ ਲੈ ਆਏ ਆ, ਕਹਿੰਦੇ ਬਾਈ ਵੇਖੋ ਇਹ ਇੱਕ ਨੰਬਰ ਦੀਆਂ ਇੱਟਾਂ ਨੇ। ਤਾਂ ਅ, ਦੇਖ ਸਕਦੇ ਹੋ ਜਿਹੜੇ ਪਿੰਡ ਦੀ, ਮੈਂ ਕੈਮਰਾ ਮੈਨੂੰ ਕਹਿੰਦਾ ਕਿ ਸਾਰੇ ਲੋਕਾਂ ਦੀ ਜਿਹੜੀ ਪਿੰਡ ਵਾਲਿਆਂ ਦੀ ਤਸਵੀਰ ਲਈ ਜਾਵੇ, ਸਾਰਾ ਪਿੰਡ ਜਿਹੜਾ ਉਹ ਕ- ਅ, ਵਿਕਾਸ ਕਿੱਦਾਂ ਦਾ ਹੋ ਰਿਹਾ?
ਵਧੀਆ ਹੋ ਰਿਹਾ, ਵਧੀਆ ਜੀ, ਵਧੀਆ ਵਧੀਆ, ਸਾਡੇ ਸਾਰੇ ਘਰ ਸਹਿਮਤ ਆ ਅਸੀਂ।
ਵਧੀਆ ਬਣੀ ਹੈ, ਮਤਲਬ ਕਿ ਜੇ ਕੋਈ ਚਾਹੇ ਸਾਨੂੰ ਹੋਊਗਾ ਕਿ ਮਹਿਸੂਸ ਹੋਊਗਾ, ਅਸੀਂ ਆਪਦੇ ਆਪ ਦੱਸਾਂਗੇ ਵੀ ਐਸੇ ਕਮੀ ਹੈ।
ਇਹ ਪੈਸੇ ਖਾ ਗਿਆ।
ਤੁਹਾਡਾ ਭਤੀਜਾ ਤੁਹਾਡੇ ਹੀ ਪੈਸੇ ਕਰ ਗਿਆ, ਤੁਹਾਡੇ ਨਾਲ ਕਬਲਾ ਕਰ ਗਿਆ? ਕੀ ਕਬਲਾ ਕੀਤਾ?
ਸਾਡੇ ਨੇ ਕਰ ਗਿਆ। ਕਬਲਾ ਨਹੀਂ, ਨਰੇਗਾ ਦੇ ਪੈਸੇ ਸਾਡੇ ਖਾ ਗਿਆ। ਇੱਕ ਮਹੀਨਾ ਸੱਤ ਦਿਹਾੜੀਆਂ ਲੱਗੀਆਂ ਮੇਰੀਆਂ।
ਜੀ। ਅੱਛਾ।
ਕੋਈ ਪੈਸਾ ਨਹੀਂ ਉਹਨੇ ਮੈਨੂੰ ਦਿੱਤਾ।
ਕੌਣ ਖਾ ਗਿਆ?
ਬੂਟਾ।
ਅੱਛਾ, ਬੂਟਾ ਬੂਟਾ ਹੀ ਹੋਈ ਪਈ ਆ ਪਿੰਡ ਦੇ ਵਿੱਚ।
ਹੋਈ ਉਹ ਹੈ ਬੰਦਾ ਤੇ ਕੀ।
ਹਾਂਜੀ।
ਜੋ ਹੈ ਹੀ ਮਾੜਾ ਤੇ ਮਾੜੇ ਨੂੰ ਮਾੜਾ ਹੀ ਕਹਿਣਾ।
ਅੱਛਾ ਜੀ।
ਹਾਂ, ਭਾਵੇਂ ਭਤੀਜਾ ਭਾਵੇਂ ਪੁੱਤ। ਹਾਂ,
ਉਹ ਚੋਰ ਹੀ ਨਹੀਂ ਸਾਨੂੰ ਟਿਕਣ ਦਿੰਦਾ।
ਚੋਰ ਕੌਣ ਹੈ?
ਆ ਬੂਟਾ ਸਿੰਘ ਕਨੌਲੀ ਰਹਿੰਦਾ।
ਅੱਛਾ ਜੀ।
ਹਾਂ, ਸਾਰਾ ਕੁਝ ਠੱਗੀਆਂ ਮਾਰੀਆਂ ਸਾਡੇ ਨਾਲ ਉਸ ਬੰਦੇ ਨੇ ਅਜੇ ਵੀ ਉਹ ਆਖੂਗਾ ਪੁਰਾਣੀ ਇੱਟ ਲੱਗਦੀ, ਫਲਾਨੀ ਲੱਗਦੀ, ਢੇਰੀ ਲੱਗਦੀ।
ਜੀ।
ਵੇਖੋ ਜੀ ਇੰਨੀ
ਇੱਕ ਬੂਟਾ ਸਿੰਘ, ਦੋ ਤਿੰਨ ਚਾਰ ਪੰਜ ਜ਼ਿਮੀਂਦਾਰ ਆ।
ਅੱਛਾ ਜੀ।
ਜਿਹੜੇ ਇਹ ਕੰਮ ਨਹੀਂ ਹੋਣ ਦਿੰਦੇ ਸਾਡੇ ਪਿੰਡ 'ਚ। ਕਾਹਤੋਂ ਨਹੀਂ ਹੋਣ ਦਿੰਦੇ? ਵੀ ਇਹਨੂੰ ਨਜਾਇਜ਼ ਤਾਂ ਇਹਨੂੰ ਕਹਿੰਦੇ ਵੀ ਸਾਨੂੰ ਸਰਪੰਚੀ ਦੇ। ਕਾਹਤੋਂ ਦਈਏ ਸਰਪੰਚ? ਅਸੀਂ ਵੋਟਾਂ ਨਾਲ ਜਿੱਤੇ ਆ।
ਇਹ ਕੰਮ ਕਰਾ ਰਿਹਾ ਮੁੰਡਾ, ਚਲੋ ਉਹਦੇ ਘਰ ਵਾਲੀ ਸਰਪੰਚ ਆ ਇਹ ਆ ਸਾਡੇ ਚਲੋ ਗਲੀ ਬਣਨ ਵਾਲੀ ਬੜੇ ਚਿਰ ਦੀ ਤੇ ਇਹ ਕੰਮ ਚੱਲੀ ਜਾਂਦਾ ਜੀ ਵਧੀਆ।
ਜੀ। ਜੀ।
ਸਰਕਾਰ ਤੁਹਾਡੀ ਹੈ, ਸਰਪੰਚ ਕਾਂਗਰਸ ਦਾ, ਪਰ ਡਿੱਕਾ ਜਿਹੜਾ ਉਹ ਅਕਾਲੀ ਦਲ ਵਾਲੇ ਕਿਵੇਂ ਕਿਉਂ ਅੜਾ ਰਹੇ ਆ?
ਹਾਂ ਜੀ, ਹਾਂ ਹਾਂ। ਦਿੱਕਾ ਦਿੱਕਾ ਬਸ ਜੀ ਇਹਨਾਂ ਦੇ ਹੋਵੇ ਨਾ ਕੰਮ ਪਿੰਡ ਦਾ, ਐਂ ਹੀ ਚੱਲੀ ਜਾਵੇ।
ਜੀ।
ਅਕਾਲੀ।
ਜੀ ਜੀ।
ਹਾਂ ਹੂੰ।
ਹਾਂ, ਕੀ ਨਾਮ ਆ ਉਹਨਾਂ ਦਾ?
ਨਾਮ ਹੁਣ ਮੈਂ ਤਾਂ ਕੀ ਨਾਂ ਲੈਣਾ, ਤੁਹਾਨੂੰ ਪਤਾ ਹੀ ਇੱਥੇ ਸਰ ਲੱਗ ਜਾਣਾ।
ਨਹੀਂ, ਦੱਸ ਦੋ ਤੋਂ ਪਿੰਡ ਤੁਹਾਡਾ।
ਹਾਂ ਜੀ। ਇਹ ਇਹ ਅ- ਇਹਨਾਂ ਨੇ ਕਿਹਾ, ਇਹ ਫਿਰ ਮੈਂ ਕਿਹਾ ਲਈ ਦੋ ਚਾਰ ਬੰਦੇ ਹੈਗੇ।
ਨਾ ਕੀ ਲੈਣਾ, ਤਿੰਨ ਚਾਰ ਬੰਦੇ ਹੈਗੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ।
ਤਿੰਨ ਚਾਰ ਬੰਦੇ ਪਿੰਡ 'ਚ ਹੈਗੇ ਆ, ਨਾਂ ਲੈਣ ਦੀ ਲੋੜ ਹੀ ਨਹੀਂ ਉਹਨਾਂ ਨੂੰ, ਇਸ਼ਾਰਾ ਹੀ ਕਾਫੀ ਆ।
ਜੀ।
ਹੈਲੋ,
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੂਟਾ ਸਿੰਘ ਗੱਲ ਕਰ ਰਿਹਾ ਜੀ,
ਹਾਂਜੀ।
ਪੱਤਰਕਾਰ ਤੀਰਥ ਸਨੇਰਗਾ ਕਰ ਰਿਹਾ ਜੀ।
ਹਾਂਜੀ ਲੱਗ
ਪਿੰਡ ਦੇ ਵਿੱਚ ਅਹ, ਪਿੱਛੇ ਜੇ ਵੀਡੀਓ ਵਾਇਰਲ ਕੀਤੀ ਸੀ ਕਿ ਪਿੰਡ ਦਾ ਜਿਹੜਾ ਵਿਕਾਸ ਅਹ, ਜਿਹੜਾ ਦੋ ਨੰਬਰ ਦਾ ਹੋ ਰਿਹਾ, ਇੱਟਾਂ ਦੋ ਨੰਬਰ ਦੀਆਂ ਲੱਗ ਰਹੀਆਂ ਨੇ, ਕੀ ਲੱਗ
ਹਾਂਜੀ।
ਤੁਹਾਡੇ ਕੋਲੇ ਅਹੁਦਾ ਕੀ ਹੈ ਪਹਿਲਾਂ ਦੱਸਿਓ ਮੈਨੂੰ, ਰਿਕਾਰਡ ਹੋ ਰਹੀ ਤੁਹਾਡੀ ਗੱਲ।
ਮੈਂਬਰ ਪੰਚ ਮੈਂਬਰ ਪੰਚਾਇਤ ਦਾ ਮੌਜੂਦਾ।
ਜੀ, ਤਾਂ ਕੀ ਕੀ ਮਸਲਾ ਕੀ ਸੀ?
ਹਾਂਜੀ। ਮਸਲਾ ਇਹ ਸੀਗਾ ਜੀ, ਇੱਟ ਹੈਗੀ ਸੀ ਡੇਢ ਨੰਬਰ, ਉਹਦੀ ਮੈਂ ਵੀਡੀਓ ਆ ਮੇਰੇ ਕੋਲ।
ਜੀ। ਜੀ।
ਇਹ ਇੱਟ ਹੁਣ ਅੱਜ ਨਵੀਂ ਲੈ ਆਏ ਆ ਕੱਲ੍ਹ।
ਜੀ।
ਜਿਹੜੀ ਪਹਿਲਾਂ ਵਾਲੀ ਇੱਟ ਆ ਉਹਦੀ ਮੇਰੇ ਕੋਲ ਵੀਡੀਓ ਆ।
ਜੀ।
ਸੈਕਟਰੀ ਨੂੰ ਮੈਂ ਫੋਨ ਲਾਇਆ ਵੀ ਇੱਟ ਮਾੜੀ ਆ, ਉਹ ਕਹਿੰਦਾ ਕੋਈ ਗੱਲ ਨਹੀਂ ਵਟਾ ਦਿੰਦੇ ਆ।
ਜੀ।
ਬੀ ਡੀ ਓ ਸਾਹਿਬ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਆਪਾਂ ਇੱਕ ਨੰਬਰ ਇੱਟ ਲਾ ਸਕਦੇ ਹਾਂ ਕਿ ਡੇਢ ਨੰਬਰ? ਉਹ ਕਹਿੰਦਾ ਇੱਕ ਨੰਬਰ ਲਾਵਾਂਗੇ, ਡੇਢ ਨੰਬਰ ਕਾਹਤੋਂ ਲੱਗੂਗੀ।
ਜੀ।
ਮੈਂ ਫਿਰ ਬਾਅਦ 'ਚ ਦੋ ਵਾਰਾਂ ਸੈਕਟਰੀ ਨੂੰ ਕਿਹਾ, ਐਮ ਐਲ ਏ ਦੇ ਦਫ਼ਤਰ ਗਿਆ ਮੈਂ, ਉਹਨਾਂ ਨੂੰ ਮੈਂ ਵੀਡੀਓ ਵਿਖਾਈ, ਉਹਨਾਂ ਨੇ ਵੀਡੀਓ ਵੇਖੀ।
ਅੱਛਾ ਜੀ। ਜੀ।
ਨਾਲੀ ਦੇ ਉੱਤੇ ਉਵੇਂ ਸੀਮੈਂਟ ਤੋਂ ਬਿਨਾਂ ਇੱਟਾਂ ਲੱਗੀਆਂ ਸੀ।
ਜੀ।
ਉਹ ਮੈਂ ਸਾਰੀ ਵੀਡੀਓ ਬਣਾਈ, ਮੈਂ ਵਿਖਾਈ, ਉਹਨਾਂ ਨੇ ਵੇਖ ਕੇ ਉਹ ਕਹਿੰਦੇ ਸੈਕਟਰੀ ਨੂੰ ਲਾਇਆ ਉਹਨਾਂ ਨੇ ਫੋਨ ਦਫ਼ਤਰੋਂ, ਉਹ ਕਹਿੰਦੇ ਵੀ ਇੱਟ ਚੁਕਾ ਦਿਓ, ਇੱਟ ਵਧੀਆ ਲਾਓ।
ਜੀ। ਜੀ।
ਉਹ ਕਹਿੰਦੇ ਠੀਕ ਆ।
ਜੀ।
ਤਿੰਨ ਦਿਨ ਮੈਂ ਫੋਨ ਕਰਦਾ ਰਿਹਾ ਸੈਕਟਰੀ ਸਾਹਿਬ ਨੂੰ ਵੀ ਇੱਟ ਮੁੜਾ ਕੇ ਅਤੇ ਵੀ ਦੂਜੀ ਇੱਟ ਲੈ ਆਓ, ਉਹ ਕਹਿੰਦੇ ਲੈ ਆਉਣੇ ਲੈ ਆਉਣੇ ਆ।
ਜੇ ਤੁ ਜੀ।
ਜਦੋਂ ਨਹੀਂ ਲਿਆਏ ਗਏ ਫਿਰ ਮੈਂ ਪੱਤਰਕਾਰ ਸੱਦੇ।
ਕੀ ਲੱਗਦਾ ਤੁਸੀਂ ਪਿੰਡ ਦੇ ਮੈਂਬਰ ਹੋ ਤਾਂ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਵਾ, ਤਾਂ ਤੁਸੀਂ ਪਿੰਡ ਦੀ ਪੰਚਾਇਤ ਨੂੰ ਮੈਂਬਰਾਂ ਨੂੰ ਇਕੱਠੇ ਕਰਕੇ ਕਿਉਂ ਨਹੀਂ ਗੱਲ ਕੀਤੀ?
ਗੱਲ ਮੈਂ ਠੇਕੇਦਾਰ ਨਾਲ ਕੀਤੀ ਸੀ। ਠੇਕੇਦਾਰ ਕਹਿੰਦਾ ਵੀ, ਮੈਂ ਠੇਕੇਦਾਰ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕਹਿੰਦੇ ਸਾਡਾ ਰਿਸ਼ਤੇਦਾਰ ਆ ਸੈਕਟਰੀ, ਮੈਂ ਕਿਹਾ ਕਿਹੜਾ ਸੈਕਟਰੀ, ਵੀ ਦੋ ਆਉਂਦੇ ਆ ਨਾ, ਇੱਕ ਕੁਲਵੰਤ ਅਤੇ ਇੱਕ ਉਹ ਸਟੇਸ।
ਜੀ।
ਮੈਂ ਕਿਹਾ ਕਿਹੜਾ? ਉਹ ਕਹਿੰਦਾ ਮੇਰਾ ਰਿਸ਼ਤੇਦਾਰ ਹੈਗਾ ਕੁਲਵੰਤ ਸਿੰਘ।
ਜੀ।
ਮੈਂ ਕਿਹਾ ਠੀਕ ਆ। ਕੁਲਵੰਤ ਨੇ ਮੇਰਾ ਫੋਨ ਨਹੀਂ ਚੱਕਿਆ ਅਤੇ ਬਾਅਦ ਵਿੱਚ ਮੈਂ ਆ ਗਿਆ, ਉੱਥੇ ਦੁਕਾਨ ਆ ਨੇੜੇ ਕਰਿਆਨੇ ਦੀ ਦੁਕਾਨ 'ਤੇ ਖੜ੍ਹਾ ਸੀਗਾ।
ਜੀ।
ਫਿਰ ਉਹਨੇ ਠੇਕੇਦਾਰ ਨੇ ਉਹਨੂੰ ਸਰਪੰਚ ਨਹੀਂ ਜਿਹੜੀ ਉਹਦੇ ਘਰ ਵਾਲੇ ਨੂੰ ਫੋਨ ਲਾ ਲਿਆ। ਉੱਥੇ ਆਉਂਦਿਆਂ ਸਾਰ ਹੀ ਮੈਨੂੰ ਕਹਿੰਦਾ ਇਹ ਕੌਣ ਇੱਟ ਕਹਿੰਦਾ ਮਾੜੀ। ਮੈਂ ਕਿਹਾ ਇਹ ਵੀਡੀਓ ਬਣਾਈ? ਮੈਨੂੰ ਕਹਿੰਦਾ, ਮੈਂ ਕਿਹਾ ਹਾਂ ਬਣਾਈ ਆ ਮੈਂ, ਵੀ ਮੈਂ ਸੈਕਟਰੀ ਨਾਲ ਗੱਲ ਕਰਨੀ ਆ।
ਜੀ। ਜੀ।
ਸਰਪੰਚ ਨੂੰ ਕੁਝ ਨਹੀਂ ਕਿਹਾ। ਉਹਨੇ ਆਣ ਕੇ ਮੈਨੂੰ ਮਾੜਾ ਚੰਗਾ ਬੋਲਿਆ, ਮੈਨੂੰ ਕਹਿੰਦਾ ਤੇਰੇ ਚਪੇੜੇ ਪੈਣਗੇ, ਤੇਰੇ ਲੱਫੜ ਪੈਣਗੇ। ਮੈਨੂੰ ਉਹ ਗੁੱਸਾ ਸੀਗਾ।
ਅੱਛਾ ਜੀ, ਤੁਸੀਂ ਅੱਗੋਂ ਫਿਰ ਰੋੜੇ ਚਲਾ
ਮੈਂ ਹਾਂਜੀ।
ਫਿਰ ਇੱਟਾਂ ਰੋੜੇ ਚਲਾਤੇ ਅੱਗੋਂ?
ਨਾ, ਇਹ ਉਦੋਂ ਚਾਰ ਦਿਨ ਪਹਿਲਾਂ ਦੀ ਗੱਲ ਵਾ।
ਅੱਛਾ ਜੀ, ਤੇ ਮਤਲਬ ਤੁਸੀਂ ਪਿੰਡ ਦਾ ਕੰਮ ਵਧੀਆ ਕਹਿੰਦੇ ਵੀ ਪਿੰਡ ਦਾ ਵਿਕਾਸ ਹੋਵੇ, ਹਨਾ?
ਹਾਂ। ਹਾਂ, ਪਿੰਡ ਦਾ ਕੰਮ ਵਧੀਆ ਹੋਵੇ, ਪਰ ਰੋਕਣ ਵਾਸਤੇ ਆਪਾਂ ਕਦੀ ਨਹੀਂ ਕਿਹਾ ਗਾ, ਹੁਣ ਵੀ ਨਹੀਂ ਕਿਹਾ ਗਿਆ ਤੇ ਕਹਿਣਾ ਵੀ ਨਹੀਂ ਵੀ ਕੰਮ ਰੋਕੇ। ਅਠਾਰਾਂ ਲੱਖ ਰੁਪਈਆ ਪਿੰਡ ਦੀ ਪੰਚਾਇਤ ਦਾ ਪਿਆ ਵਾ, ਜਿਹੜਾ ਕਿ ਬੋਲੀ ਦਾ।
ਜੀ।
ਹਾਂ, ਅਠਾਰਾਂ ਲੱਖ ਰੁਪਈਆ ਪੰਚਾਇਤ ਦਾ ਬੋਲੀ ਹੋਈ ਆ ਤੇ ਬੋਲੀ ਦਾ ਅਠਾਰਾਂ ਲੱਖ ਰੁਪਈਆ ਵਾ।
ਤੇ ਫਿਰ ਤੁਹਾਡੇ ਤੁਹਾਡੇ ਪਿੰਡ ਦੀ ਪੰਚਾਇਤ ਜਿ- ਜਿਹਦੇ ਵਿੱਚ ਮੈਂਬਰ ਤੁਸੀਂ ਹੋ, ਤਾਂ ਪਿੰਡ ਦੀ ਪੰਚਾਇਤ ਕਿਉਂ ਨਹੀਂ ਲਾ ਰਹੀ?
ਹਾਂਜੀ। ਉਹੀ ਤਾਂ ਮੈਂ ਕਹਿੰਦਾ ਪਿਆ ਵੀ ਸਮਾਨ ਵਧੀਆ ਲਾਈਏ, ਮੇਨ ਗੁਰਦੁਆਰੇ ਦੀ ਉਹ ਗਲੀ ਆ ਜਿਹੜੀ ਬਣਦੀ ਪਈ ਆ।
ਨਾ ਤਾਂ ਜ- ਜ- ਜਿਹੜੇ ਅ, ਲੋਕਾਂ ਨੇ ਅ, ਅ, ਵਿਕਾਸ ਅ, ਕਰਾਉਂਦੇ ਪਏ, ਉਹਦਾ ਮਤਲਬ ਵੀ ਵਧੀਆ ਨਹੀਂ ਕਰਾ ਰਹੇ।
ਹਾਂ, ਵੀ ਉਹ ਇੱਟ ਮਾੜੀ ਰਾ- ਲਾ ਰਹੇ ਆ, ਇੱਟ ਮਾੜੀ ਲਾਉਂਦੇ ਪਏ ਆ। ਨਾਲੀ ਪੱਟ ਪੱਟ ਕੇ ਵੇਖ ਲਓ ਸਾਈਡ ਤੇ ਉਵੇਂ ਮਿੱਟੀ ਪਾਈ ਪਈ ਆ ਉਦੋਂ ਸੀਮੈਂਟ ਲਾਉਣ ਤੋਂ ਬਿਨਾਂ।
ਜੀ। ਤਾਂ ਕੀ ਲੱਗ ਕੀ ਲੱਗਦਾ ਕਿ ਅ, ਜਿਨ੍ਹਾਂ ਲੋਕਾਂ ਨੇ ਸਰਕਾਰ ਦੀ ਜ਼ਮੀਨ ਸਰਕਾਰੀ ਉੱਤੇ ਅ, ਵਲਗਣ ਕੀਤੇ ਨੇ, ਹਨਾ, ਜਾਂ ਉਹਨਾਂ ਤੇ ਅ, ਘਰ ਪਾਏ ਨੇ, ਕੀ ਉਹਨਾਂ ਨੂੰ ਵੀ ਢਾਇਆ ਜਾਏਗਾ ਤੁਹਾਡੇ ਪਿੰਡ ਵਿੱਚ?
ਹਾਂ ਹਾਂ। ਉਹ ਤਾਂ ਚੱਲ ਫਿਰ ਬਾਅਦ ਦੀਆਂ ਗੱਲਾਂ ਨਾ।
ਨਹੀਂ, ਬਾਅਦ ਦੀਆਂ ਨਹੀਂ, ਉਹਦੇ ਵਿੱਚ ਕਹਿੰਦੇ ਜੀ ਤੁਹਾਡਾ ਵੀ ਘਰ ਜਿਹੜਾ ਵਾ ਉਹ ਅੱਧਾ ਸਰਕਾਰੀ ਜ਼ਮੀਨ ਦੇ ਵਿੱਚ।
ਉਹ ਉਹ ਤਾਂ ਸਾਰਿਆਂ ਦੇ ਹੈਗੇ ਆ, ਸਰਕਾਰੀ ਕਰਨੌਲੀਆਂ ਕੱਟੀਆਂ ਉੱਥੇ।
ਜੀ। ਤਾਂ ਲੋਕ ਕਹਿੰਦੇ ਜੀ ਜਿਹੜਾ ਤੁਹਾਡੇ ਘਰੇ ਅ, ਫਰਸ਼ਾਂ ਫੁਰਸ਼ਾਂ ਲੱਗੀਆਂ ਨੇ, ਉਹ ਵੀ ਪੰਚਾਇਤ ਦੀ ਅ, ਜਿਹੜੀ ਆ ਅ, ਸੀਮੈਂਟ ਆ, ਰੇਤਾ ਬਜਰੀ ਆ, ਇਹ ਪੰਚਾਇਤੀ ਲੱਗੀ।
ਹੂੰ। ਕੋਈ ਪੰਚਾਇਤੀ ਨਹੀਂ ਲੱਗੀ ਗੀ, ਪ੍ਰੂਫ ਕਰ ਦੇਣ। ਜਿਹੜੀ ਪੰਚਾਇਤ ਦਾ ਸੀਮੈਂਟ ਵਧਿਆ ਸੀਗਾ ਉੱਥੇ ਮੇਰੇ ਪ੍ਰੂਫ ਪਿਆ ਉਵੇਂ ਬੋਰੀਆਂ।
ਜੀ।
ਦੋ ਸਾਲ ਹੋ ਗਏ ਆ, ਦੋ ਸਾਲ ਹੋ ਗਏ ਆ।
ਕੀ ਲੱਗਦਾ ਕਹਿੰਦੇ ਜੀ ਇੱਕ ਪਾਸੇ ਸਰਕਾਰ ਕਹਿੰਦੀ ਜੀ ਬੂਟੇ ਲਾਓ ਤੁਸੀਂ, ਤੁਹਾਡਾ ਨਾਮ ਹੀ ਬੂਟਾ ਸਿੰਘ ਆ, ਪਰ ਤੁਸੀਂ ਬੂਟੇ ਜਿਹੜੇ ਆ ਜਾਂ ਦਰਖਤ ਆ ਉਹ ਪਿੰਡ ਦੇ ਤੁਸੀਂ ਅ, ਵੱਢ ਕੇ ਵੇਚ ਕੇ ਖਾ ਗਏ ਹੋ, ਤਾਂ ਪਿੰਡ ਦੀ ਪੰਚਾਇਤ ਨੂੰ ਪਤਾ ਹੀ ਨਹੀਂ, ਨਾ ਸੈਕਟਰੀ ਨੂੰ ਪਤਾ।
ਕਿਸੇ ਨਾ ਮੈਂ ਖਾਧੇ ਆ ਤੇ ਨਾ ਵੇਚੇ ਆ। ਪੰਚਾਇਤ ਦੀ ਪੈਲੀ ਨੂੰ ਰਾਹ ਜਾਂਦਾ ਵਾ, ਉਹਨਾਂ ਦੀ ਕੰਪੈਨ ਅੜਦੀ ਸੀ, ਉੱਥੇ ਗੱਲ ਹੋਈ ਸੀ ਵੀ ਜਿਹੜਾ ਦਰਖਤ ਵਿੱਚ ਲੱਗਦਾ ਆ ਵੱਢਾਂਗੇ। ਉਹ ਘਰ ਦੇ ਘਰਾਂ ਦੇ ਸਾਹਮਣੇ ਜਿਨ੍ਹਾਂ ਦੇ ਘਰ ਆ, ਉਹਨਾਂ ਨੇ ਦਰਖਤ ਲਾਏ ਵੇ ਆ।
ਨਹੀਂ ਤਾਂ, ਅ, ਕੀ ਲੱਗਦਾ ਤਾਂ ਹੈਲੋ।
ਹਾਂਜੀ।
ਜੰਗਲਾਤ ਮਹਿਕਮੇ ਤੋਂ ਪਰਮਿਸ਼ਨ ਲਈ ਸੀ ਜੀ?
ਉਹ ਘਰਾਂ ਵਾਲਿਆਂ ਨੇ ਦਰਖਤ ਲਾਏ ਸੀ ਨਾ, ਜੇ ਤਾਂ ਪੰਚਾਇਤੀ ਹੋਣ ਫੇਰ ਹੀ ਹੁੰਦਾ।
ਨਹੀਂ, ਪਟਾਏ ਤਾਂ ਤੁਸੀਂ ਹੈ ਨਾ, ਪਟਾਏ ਤਾਂ ਤੁਸੀਂ ਹੈ, ਵੇਚੇ ਤੁਸੀਂ।
ਨਹੀਂ, ਮੈਂ ਕੋਈ ਨਹੀਂ ਪਟਾਏ ਜੇ, ਮੈਂ ਕੋਈ ਨਹੀਂ ਪਟਾਏ, ਜਿਨ੍ਹਾਂ ਦੀ ਕੰਪੈਨ ਅੜੀ ਸੀ ਉਹਨਾਂ ਨੇ ਪਟਾਏ ਆ।
ਨਹੀਂ ਚਲੋ ਇੱਕ ਪੱਟ ਦੋ, ਦੋ ਪੱਟ ਤੋਂ, ਜ਼ਰੂਰੀ ਹੈ ਵੀ ਸਾਰੇ ਪੱਟਣੇ ਆ?
ਤੇ ਜਿੰਨੇ ਅੜਦੇ ਓਨੇ ਪੱਟੇ ਆ।
ਕੀ ਤੁਹਾਡਾ ਪੱਖ ਲੈਣਾ ਸੀਗਾ, ਮੁੜ ਕੇ ਤੁਸੀਂ ਨਾ ਕਿਹੋ ਵੀ ਸਾਡਾ ਪੱਖ ਨਹੀਂ ਲਿਆ।